ਕਿਉਂਕਿ ਗਿਆਰਾਂ ਕੌਂਸਲਰਾਂ ਵੱਲੋਂ ਅੱਜ ਨਾਭਾ ਦੇ ਵਿਧਾਇਕ ਨੂੰ ਅਸਤੀਫੇ ਦੇਣ ਦੀ ਗੱਲ ਜ਼ਰੂਰ ਆਖੀ ਗਈ ਆ ਤੇ ਅਸੀਂ ਗੱਲਬਾਤ ਵੀ ਕਰਾਂਗੇ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਨਾਲ, ਕਿਉਂਕਿ ਉਹਨਾਂ ਦੇ ਅਸਤੀਫੇ ਕਰਕੇ ਹੀ ਇਹ ਗੱਲ ਆ ਜਿਹੜੀ ਅੱਜ ਜਿਹੜੇ ਕੌਂਸਲਰ ਨੇ, ਗਿਆਰਾਂ ਕੌਂਸਲਰ ਨੇ ਉਹ ਪਹੁੰਚੇ ਨੇ, ਪਰ ਕੌਂਸਲਰ ਉਹਨਾਂ 'ਚ ਪੰਜ ਤੋਂ ਚਾਰ ਹੀ ਦਿਖੇ ਨੇ, ਬਾਕੀ ਕੌਂਸਲਰਾਂ ਦੇ ਪਤੀ ਸੀ ਜਿਹੜੇ ਅਸਤੀਫੇ ਲੈ ਕੇ ਪਹੁੰਚੇ। ਤੇ ਵਿਧਾਇਕ ਵੱਲੋਂ ਵੀ ਇਹ ਗੱਲ ਜ਼ਰੂਰ ਆਖੀ ਗਈ ਸੀ ਕਿ ਜਿਹੜੇ ਕੌਂਸਲਰ ਨੇ ਉਹ ਕਿੱਥੇ ਨੇ, ਪਰ ਉਹ ਕਹਿੰਦੇ ਉਹ ਨਹੀਂ ਆਏ ਤਾਂ ਅਸੀਂ ਅਸਤੀਫੇ ਜ਼ਰੂਰ ਲੈ ਕੇ ਆਏ ਹਾਂ। ਘਰਾਂ 'ਚੋਂ ਸਾਈਨ ਕਰਾਏ ਗਏ ਨੇ, ਇੱਕ ਫਾਰਮ ਦਿੱਤਾ ਗਿਆ, ਉਹ ਅਸਤੀਫਾ ਕਦੋਂ ਪ੍ਰਵਾਨ ਹੁੰਦਾ ਉਹ ਆਉਣ ਵਾਲਾ ਸਮਾਂ ਦੱਸੇਗਾ। ਸਭ ਤੋਂ ਵੱਡੀ ਗੱਲ ਤਾਂ ਅਸੀਂ ਪੰਕਜ ਪੱਪੂ ਦੇ ਨਾਲ ਕਰਦੇ ਹਾਂ ਕਿ ਜਿਹੜਾ ਅਸਤੀਫਾ ਤੁਸੀਂ ਪਹਿਲਾਂ ਦੋ ਮਹੀਨੇ ਸੀ ਵਿਧਾਇਕ ਨੂੰ ਦਿੱਤਾ ਸੀ, ਉਹ ਕਹਿੰਦੇ ਪ੍ਰਵਾਨ ਕਿਉਂ ਨਹੀਂ ਹੋਇਆ?
ਹਾਂ ਸਰ, ਦੇਖੋ ਗੱਲ ਇਹ ਹੈ ਵੀ ਸਾਰੇ ਨਾਭਾ ਨਿਵਾਸੀਆਂ ਨੂੰ ਪਤਾ ਹੈ ਕਿ ਪਿਛਲੇ ਦੋ ਕੁ ਮਹੀਨੇ ਪਹਿਲਾਂ ਤਕਰੀਬਨ ਇੱਕ ਤਰੀਕ ਦੇ ਲਵੇ ਤਵੇ, ਇੱਕ ਨੌ ਦੇ ਲਵੇ ਤਵੇ ਇੱਕ ਪਰਚਾ ਮੇਰੇ ਤੇ ਹੋਇਆ ਸੀ। ਮੇਰੇ ਪਤਨੀ ਨਗਰ ਕੌਂਸਲ ਪ੍ਰਧਾਨ ਨੇ, ਟਰਾਲੀਆਂ ਨੂੰ ਲੈ ਕੇ ਪਰਚਾ ਹੋਇਆ ਸੀ। ਟਰਾਲੀ ਤਾਂ ਕੋਈ ਮਿਲੀ ਨਹੀਂ, ਟਾਇਰ ਚਾਰ ਸਾਡੀ ਵਰਕਸ਼ਾਪ ਦੇ ਇੱਕ ਵੱਡੇ ਪਲਾਟ ਦੇ ਵਿੱਚ ਪਏ ਸੀ ਤੇ ਇੱਕ ਟਰਾਲੀ ਉਹ ਤੋਂ ਬਾਅਦ ਭਾਦਸੋਂ ਮਿਲੀ ਤੇ ਪਰਚਾ ਫਿਰ ਵੀ ਮੇਰੇ 'ਤੇ ਕੀਤਾ ਗਿਆ, ਜੋ ਮਾਣਯੋਗ ਅਦਾਲਤ ਵੱਲੋਂ ਸਾਨੂੰ ਦੋਨੋਂ ਕੇਸਾਂ ਦੇ ਵਿੱਚੋਂ ਬੇਲ ਮਿਲ ਚੁੱਕੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਅੱਜ ਜਿਹੜਾ ਐਮਸੀ ਭਾਈਚਾਰੇ ਵੱਲੋਂ, ਐਮਸੀ ਭਾਈਚਾਰੇ ਤਾਂ ਕਿਹੜੇ ਤੀ, ਦੋ ਤਿੰਨ ਕੇ ਐਮਸੀ ਤੀ, ਮੈਂ ਵੀ ਐਮਸੀ ਨਹੀਂ, ਮੇਰੇ ਵੀ ਪ੍ਰਧਾਨ ਪਤੀ ਆਪਣੇ ਪਤਨੀ ਨੇ ਮੇਰੇ, ਤੇ ਉਹਨਾਂ ਵੱਲੋਂ ਇੱਕ ਇੱਥੇ ਜਿਹੜਾ ਕਿਹਾ ਗਿਆ ਵੀ ਅਸੀਂ ਅਸਤੀਫਾ ਦੇ ਰਹੇ ਹਾਂ ਵੀ ਐਮਐਲਏ ਸਾਹਿਬ ਨੂੰ, ਉਹ ਦੇਖੋ ਮੈਨੂੰ ਤਾਂ ਕੋਈ ਗੱਲ ਇਹ 'ਚ ਦਮ ਲੱਗ ਨਹੀਂ ਰਿਹਾ, ਕਿਉਂਕਿ ਪੰਦਰਾਂ ਨੌ ਨੂੰ ਮੇਰੀ ਪਤਨੀ ਵੱਲੋਂ ਅਸਤੀਫਾ ਆਲਰੇਡੀ ਐਮਐਲਏ ਸਾਹਿਬ ਨੂੰ ਦੇ ਚੁੱਕਿਆ ਸੀ। ਕਿਉਂਕਿ ਜਿਸ ਬੰਦੇ ਨੇ, ਜਿਸ ਲੀਡਰ ਨੇ ਸਾਨੂੰ ਇਸ ਪਾਰਟੀ ਦਾ ਅਹੁਦਾ ਦਿੱਤਾ, ਉਹਦੀ ਇੱਜ਼ਤ ਸਭ ਤੋਂ ਪਹਿਲਾਂ, ਔਰ ਉਹਨਾਂ ਨੇ ਵੀ ਇਹ ਮਾਣ ਬਖਸ਼ਿਆ ਤੇ ਅਸੀਂ ਵੀ ਇਹ ਗੱਲ ਦੀ ਇਸ ਚੈਨਲ ਰਾਹੀਂ ਇਹ ਗੱਲ ਸਭ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਸਾਡੇ ਤੇ ਇਹ ਲੱਗੇ ਹੋਏ ਜਿਹੜੇ ਇਲਜ਼ਾਮ ਨੇ ਉਹ ਖਤਮ ਹੋ ਜਾਣਗੇ, ਜਿਵੇਂ ਐਮਐਲਏ ਸਾਹਿਬ ਜਿੱਥੇ ਡਿਊਟੀ ਲਾਉਣਗੇ ਹਾਜ਼ਰ ਹਾਂ, ਉਨੀ ਦੇਰ ਅਸੀਂ ਐਮਸੀ ਵਜੋਂ ਨਗਰ ਕੌਂਸਲ ਨਾਭਾ ਦੇ ਵਾਰਡ ਨੰਬਰ ਬਾਈ ਵਜੋਂ ਸਾਡੀ ਸੇਵਾ ਲਗਾਤਾਰ ਚੱਲ ਰਹੀ ਹੈ, ਉਹ 'ਚ ਨਾ ਸਾਨੂੰ ਕੋਈ ਰੋਕ ਸਕਦਾ ਤੇ ਨਾ ਸਾਨੂੰ ਕਿਸੇ ਦੀ ਪਰਮਿਸ਼ਨ ਦੀ ਜ਼ਰੂਰਤ ਹੈ। ਨਗਰ ਕੌਂਸਲ ਦੇ ਵਿੱਚ ਅਸੀਂ ਆਪਣੇ ਵਾਰਡ ਦੇ ਕੰਮਾਂ ਲਈ ਜਾਂਦੇ ਹਾਂ, ਮੈਂ ਮੇਰੀ ਪਤਨੀ ਜਾਂਦੇ ਹਾਂ, ਅਸੀਂ ਕੰਮ ਕਰਾਉਂਦੇ ਹਾਂ, ਇੱਕ ਪਬਲਿਕ ਮੈਨ ਵੀ ਜਾ ਸਕਦਾ। ਰੌਲਾ ਸਾਰਾ ਕੁਛ ਨਹੀਂ ਹੈਗਾ ਜੀ, ਰੌਲਾ ਤਾਂ ਸਾਰਾ ਪ੍ਰਧਾਨਗੀ ਦਾ ਕਿ ਉਹਨਾਂ ਦੇ ਵਿੱਚ ਇੱਕ ਦੋ ਬੰਦੇ ਪ੍ਰਧਾਨ ਬਣਨ ਨੂੰ ਫਿਰਦੇ ਨੇ, ਉਹਨਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਪ੍ਰਧਾਨਗੀ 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 ਦਿਖਦੀ ਹੈ। ਦੇਖੋ ਕੁਛ ਹੋਰ ਤੁਸੀਂ ਦੇਖੇ ਹੀ ਨੇ ਜੀ, ਇੱਕ ਬੰਦਾ ਉਹ ਭੱਟੀ ਹੈ, ਉਹ ਕਾਂਗਰਸ ਚੋਂ ਕੱਢਿਆ ਹੋਇਆ, ਗੋਲੂ ਦੀ ਲਾਲਕੇ ਨਾਲ ਨਹੀਂ ਬਣਦੀ, ਸੰਦੀਪ ਹਿੰਦਕਮੈਨ ਆਲਰੇਡੀ ਅਕਾਲੀ ਦਲ ਛੱਡੀ ਫਿਰਦਾ, ਤਿੰਨ ਤਾਂ ਇਹੀ ਹੋ ਗਏ, ਦੋ ਚੋਂ ਇਹਨਾਂ ਦੀ ਪਤਨੀ ਐਮਸੀ ਆ, ਉਹ ਕਦੇ ਦੇਖੇ ਹੀ ਨਹੀਂ ਕਿਸੇ ਪ੍ਰੋਗਰਾਮ ਤੇ, ਆਪ ਹੀ ਆਉਂਦੇ ਨੇ। ਠੀਕ ਹੈ ਨਾ ਜੀ ਗੱਲ। ਤੇ ਗੱਲ ਇਹ ਹੈ ਵੀ ਦੇਖੋ ਅਸੀਂ ਆਮ ਆਦਮੀ ਪਾਰਟੀ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ, ਦੋ ਹਜ਼ਾਰ ਚੌਵੀ ਚਾਰ ਇਲੈਕਸ਼ਨਾਂ ਅਸੀਂ ਗੁਰਦੇਵ ਸਿੰਘ ਦੇਵਮਾਨ ਐਮਐਲਏ ਨਾਭਾ ਨਾਲ ਕੱਢ ਚੁੱਕੇ ਹਾਂ। ਇਹਨਾਂ ਚੋਂ ਇੱਕ ਬੰਦੇ ਨੂੰ ਵੀ ਪੁੱਛ ਲਓ ਕਦੇ ਅੱਜ ਤੱਕ ਝਾੜੂ ਨੂੰ ਵੋਟ ਪਾਈ ਆ? ਅੱਜ ਵੀ ਇਹਨਾਂ ਦੀਆਂ ਸੈਟਿੰਗਾਂ ਕਾਂਗਰਸ ਅਕਾਲੀ ਬੀਜੇਪੀ 'ਚ ਆਲਰੇਡੀ ਹੋਈਆਂ ਹੋਈਆਂ ਨੇ। ਇਹ ਸਾਡੀ ਪਾਰਟੀ ਦੇ ਵਿੱਚ ਮਲਾਈ ਖਾਣ ਆਏ ਤੀ, ਤੇ ਉਹ ਮਲਾਈ ਖਾਣ ਤੋਂ ਬਾਅਦ ਅੱਜ ਇਹਨਾਂ ਦਾ ਹੁਣ ਲੱਗ ਰਿਹਾ ਵੀ ਕੰਮ ਲਵੇ ਲੱਗ ਗਿਆ, ਸਾਲ ਡੇਢ ਸਾਲ ਰਹਿ ਗਿਆ, ਤੇ ਇਹ ਇੱਧਰ ਉੱਧਰ ਹੁਣ ਬਲੈਕਮੇਲ ਕਰਨਾ ਇਹਨਾਂ ਨੇ ਸ਼ੁਰੂ ਕਰਤਾ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਕਰਦੇ ਹਾਂ। ਫਰਜ਼ ਕਰੋ ਜਿਵੇਂ ਹਰਸ਼ ਸਾਹਨੀ ਦੀ ਮਿਸਜ ਵਾਈਸ ਪ੍ਰਧਾਨ ਉਹ ਹੁਣ ਕੰਮ ਕਰ ਰਹੇ ਨੇ, ਕੋਈ ਤੁਹਾਨੂੰ ਇਤਰਾਜ਼ ਹੈ? ਉਹਨਾਂ ਤੋਂ ਇਲਾਵਾ ਕੋਈ ਹੋਰ ਵਿਧਾਇਕ ਕਿਸੇ ਨੂੰ ਸੀਟ ਤੇ ਬਿਠਾਉਂਦੇ ਨੇ, ਤੁਹਾਨੂੰ ਕੋਈ ਇਤਰਾਜ਼?
ਨਹੀਂ ਨਹੀਂ, ਦੇਖੋ ਸਿਰਫ ਗੱਲ ਦੇਖੋ, ਐਮ ਐਲ ਏ ਸਾਹਿਬ ਨਾਭੇ ਦੇ ਕਰਤਾ ਧਰਤਾ ਨੇ। ਉਹਨਾਂ ਨੇ ਸਾਡੇ ਭਾਬੀ ਜੀ, ਸਾਡੇ ਅਮਰਜੀਤ ਕੌਰ ਸਾਹਨੀ ਜੀ ਨੂੰ ਉਹਨਾਂ ਨੇ ਦੋ ਮਹੀਨੇ ਸੇਵਾ ਦਾ ਮੌਕਾ ਦਿੱਤਾ, ਪ੍ਰਧਾਨਗੀ ਦਾ ਮੌਕਾ ਦਿੱਤਾ ਸਾਡੀ ਅਸਤੀਫੇ ਤੋਂ ਬਾਅਦ। ਤਾਂ ਉਹ ਅੱਜ ਉਹ ਕਿਸੇ ਹੋਰ ਨੂੰ ਅੱਗੇ ਮੀਤ ਪ੍ਰਧਾਨ ਨੂੰ ਸੇਵਾ ਦਾ ਮੌਕਾ ਦੇ ਰਹੇ ਨੇ, ਬੜੀ ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਅੱਗੇ ਜਿਹੜਾ ਮਹੀਨਾ ਡੇਢ ਮਹੀਨਾ ਰਹਿੰਦਾ ਜਨਵਰੀ ਤੋਂ ਬਾਅਦ, ਉਦੋਂ ਵੀ ਐਮ ਐਲ ਏ ਸਾਹਿਬ ਇੱਕ ਦੋ ਵਰਕਰ ਹੋਰ ਆਪਣੀ ਪਾਰਟੀ ਦੇ ਸੈੱਟ ਕਰਕੇ ਉਹਨਾਂ ਨੂੰ ਮਹੀਨਾ ਡੇਢ ਮਹੀਨਾ ਪ੍ਰਧਾਨਗੀ ਤੇ ਲਵਾਉਣ, ਸਾਰੇ ਬੰਦੀ ਖੁਸ਼ ਹੋ ਗਏ। ਠੀਕ ਹੈ ਨਾ ਗੱਲ? ਇਹ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਐਮ ਐਲ ਏ ਸਾਹਿਬ ਦਾ ਹੁਕਮ ਹੈ, ਮੈਨੂੰ ਕੀ ਇਤਰਾਜ਼ ਹੈ? ਮੇਰੀ ਜਿੱਥੇ ਡਿਊਟੀ ਲਾਉਣਗੇ, ਚੌਵੀ ਘੰਟੇ ਦਿਨ ਰਾਤ ਸਾਫ਼ ਸਫਾਈ ਨੂੰ ਲੈ ਕੇ ਜਿੱਥੇ ਵੀ ਡਿਊਟੀ ਲਾਉਣਗੇ ਉੱਥੇ ਮੈਂ ਹਾਜ਼ਰ ਹਾਂ। ਉਸ ਲਈ ਮੈਨੂੰ ਕਿਸੇ ਪ੍ਰਧਾਨਗੀ ਦੀ ਸਾਨੂੰ ਲੋੜ ਨਹੀਂ, ਕਿਸੇ ਅਹੁਦੇ ਦੀ ਲੋੜ ਨਹੀਂ। ਅਸੀਂ ਬਿਨਾਂ ਪ੍ਰਧਾਨਗੀ ਦੇ ਵੀ ਉਨੇ ਹੀ ਜੀ ਨਾਲ ਕੰਮ ਕਰਾਂਗੇ ਜਿਵੇਂ ਪਹਿਲਾਂ ਕਰ ਰਹੇ ਸੀ।
ਬਿਲਕੁਲ, ਪੰਕਜ ਪੱਪੂ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਕਿ ਅਸੀਂ ਸਰਕਾਰ ਦੇ ਨਾਲ ਆ, ਨਾਭਾ ਦੇ ਵਿਧਾਇਕ ਦੇ ਨਾਲ ਆ। ਅਸੀਂ ਅਸਤੀਫਾ ਉਸ ਦਿਨ ਤੋਂ ਦੇ ਦਿੱਤਾ ਜਿਸ ਦਿਨ ਤੋਂ ਮੇਰੇ ਤੇ ਪਰਚੇ ਦਰਜ ਕੀਤੇ ਗਏ ਤੇ ਕਿਉਂਕਿ ਅਸਤੀਫਾ ਨੌਵੇਂ ਮਹੀਨੇ ਦੇ ਵਿੱਚ ਜਿਹੜਾ ਨਾਭਾ ਦੇ ਵਿਧਾਇਕ ਨੂੰ ਦਿੱਤਾ ਗਿਆ। ਸਾਨੂੰ ਪ੍ਰਧਾਨਗੀਆਂ ਦੀ ਕੋਈ ਲੋੜ ਨਹੀਂ, ਅਸੀਂ ਬਿਨਾਂ ਪ੍ਰਧਾਨਗੀਆਂ ਤੋਂ ਨਾਭਾ ਦੇ ਵਾਰਡ ਦੀ ਅਤੇ ਨਾਭੇ ਦੀ ਲੋਕਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਹਾਂ। ਨਾਭਾ ਤੋਂ ਹਰਮੀਤ ਸਿੰਘ ਮਾਨ।